Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। CANADA ਤੇ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Calgary ਦੇ ਹਸਪਤਾਲ ਤੋਂ ਫਰਾਰ ਹੋਇਆ Detainee Jagdeep Singh. PM Carney ਨੇ UAE ਦੇ ਰਾਸ਼ਟਰਪਤੀ ਦੇ ਨਾਲ ਕੀਤੀ ਮੁਲਾਕਾਤ। Quebec ਦੇ ਵਿੱਚ ਹੁਣ Class 5 Driving License ਦੀ ਵਧੇਗੀ ਫੀਸ। Bell Canada ਅਤੇ Bell Media ਨੇ ਲਗਭਗ ਘਟਾਈਆਂ 700 ਨੌਕਰੀਆਂ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Canada Border Service Agency CBSA ਅਤੇ Calgary ਪੁਲਿਸ ਇੱਕ ਇਮੀਗ੍ਰੇਸ਼ਨ Detainee ਦੀ ਤਲਾਸ਼ ਕਰ ਰਹੀਆਂ ਹਨ, ਜੋ ਬੁੱਧਵਾਰ ਰਾਤ Calgary ਦੇ ਰੌਕੀ ਵਿਊ ਹਸਪਤਾਲ ਤੋਂ ਫਰਾਰ ਹੋ ਗਿਆ ਹੈ। CBSA ਦੇ ਮੁਤਾਬਕ ਇੱਕ ਭਾਰਤੀ ਨਾਗਰਿਕ ਜਗਦੀਪ ਸਿੰਘ ਹਸਪਤਾਲ ਤੋਂ ਮੈਡੀਕਲ ਜਾਂਚ ਦੇ ਦੌਰਾਨ ਫਰਾਰ ਹੋਇਆ। ਏਜੰਸੀ ਦਾ ਕਹਿਣਾ ਹੈ ਕਿ ਜਗਦੀਪ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਨਾਲ ਜੁੜੇ ਹੋਣ ਦਾ ਸ਼ੱਕ ਹੈ ਅਤੇ ਇਸ ਮਾਮਲੇ ਦੇ ਵਿੱਚ ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਅਧਿਕਾਰੀਆਂ ਨੇ ਦੱਸਿਆ ਹੈ ਕਿ ਉਸ ਦੀ ਭਾਲ ਕਰਨ ਦੇ ਲਈ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਹਨ। CANADA ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬੁੱਧਵਾਰ ਨੂੰ ਅਬੂ ਧਾਬੀ ਦੇ ਦੌਰੇ ਦੇ ਦੌਰਾਨ ਯੂਨਾਈਟਿਡ ਅਰਬ ਐਮੀਰੇਟਸ ਯਾਨੀ ਕਿ UAE ਦੇ ਨਾਲ ਇੱਕ ਇਨਵੈਸਟਮੈਂਟ ਪ੍ਰੋਟੈਕਸ਼ਨ ਸਮਝੌਤੇ ਤੇ ਦਸਤਖਤ ਕੀਤੇ ਹਨ। ਕਾਰਨੀ ਨੇ UAE ਦੇ ਰਾਸ਼ਟਰਪਤੀ ਸ਼ੇਖ ਮੁਹੰਮਦ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਤੋਂ ਪਹਿਲਾਂ ਉਹਨਾਂ ਦੀ ਮੁਲਾਕਾਤ ਇੰਡਸਟਰੀ ਮਿਨਿਸਟਰ ਸੁਲਤਾਨ ਅਹਿਮਦ ਅਲ ਜਾਬੇਰ ਦੇ ਨਾਲ ਵੀ ਹੋਈ ਸੀ ਅਤੇ ਉਹਨਾਂ ਨੇ ਅਬੂ ਧਾਬੀ ਦੀ ਪ੍ਰਸਿੱਧ ਸ਼ੇਖ ਜ਼ਿਆਦ ਗ੍ਰੈਂਡ ਮਸਜਿਦ ਦਾ ਦੌਰਾ ਵੀ ਕੀਤਾ ਹੈ। ਕਾਰਨੀ ਨੇ ਦੱਸਿਆ ਹੈ ਕਿ UAE ਅਰਬ ਖੇਤਰ ਦੇ ਵਿੱਚ ਵਿੱਤੀ ਕੇਂਦਰ ਬਣਨ ਦਾ ਉਦੇਸ਼ ਰੱਖਦਾ ਹੈ ਅਤੇ CANADA ਦੇ ਨਾਲ ਲੰਬੇ ਸਮੇਂ ਦੇ ਲਈ ਵਪਾਰਕ ਸਹਿਯੋਗ ਚਾਹੁੰਦਾ ਹੈ। ਕਾਰਨੀ ਦੇ ਦੌਰੇ ਦੌਰਾਨ ਮੀਡੀਆ ਨੂੰ ਮੀਟਿੰਗਸ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਨਹੀਂ ਸੀ। ਦੱਸ ਦਈਏ ਕਿ UAE ਤੇ ਸੁਡਾਨ ਦੇ ਵਿੱਚ ਨਸਲੀ ਹਿੰਸਾ ਕਰਵਾਉਣ ਦੇ ਵਿੱਚ ਸਹਾਇਤਾ ਕਰਨ ਦੇ ਦੋਸ਼ ਲੱਗ ਰਹੇ ਹਨ, ਪਰ ਇਸ ਦੇਸ਼ ਨੇ ਇਹਨਾਂ ਦੋਸ਼ਾਂ ਦਾ ਖੰਡਨ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਤੋਂ ਬਾਅਦ ਕਾਰਨੀ ਆਪਣੇ ਅਗਲੇ ਸਫ਼ਰ ਦੇ ਲਈ ਸਾਊਥ ਅਫਰੀਕਾ ਜਾ ਰਹੇ ਹਨ, ਜਿੱਥੇ ਉਹ G20 ਸਿਖਰ ਸੰਮੇਲਨ ਦੇ ਵਿੱਚ ਸ਼ਾਮਲ ਹੋਣਗੇ। ਕਾਰਨੀ ਅਤੇ UAE ਦੇ ਪ੍ਰੈਜ਼ੀਡੈਂਟ ਨੇ ਮਿਡਲ ਈਸਟ ਅਤੇ ਅਫਰੀਕਾ ਦੇ ਵਿੱਚ ਖੇਤਰੀ ਸੁਰੱਖਿਆ ਅਤੇ ਫਿਲਿਸਤੀਨ ਦੇ ਲਈ ਮਨੁੱਖੀ ਸਹਾਇਤਾ ਦੀ ਅਹਿਮੀਅਤ ਤੇ ਵੀ ਚਰਚਾ ਕੀਤੀ ਹੈ। ਕਾਰਨੀ ਦਾ ਕਹਿਣਾ ਹੈ ਕਿ CANADA ਨੇ ਫਿਲਿਸਤੀਨ ਦੇ ਲਈ 400 ਮਿਲੀਅਨ ਡਾਲਰ ਤੋਂ ਵੱਧ ਦੀ ਅੰਤਰਰਾਸ਼ਟਰੀ ਸਹਾਇਤਾ ਵੀ ਮੁਹੱਈਆ ਕਰਵਾਈ ਹੈ। Alberta ਦੀ UCP ਸਰਕਾਰ ਦੀਆਂ ਨਵੀਆਂ ਕਾਨੂੰਨੀ ਕਾਰਵਾਈਆਂ ਦਾ ਲੋਕ ਹੁਣ ਖੁੱਲ੍ਹ ਕੇ ਵਿਰੋਧ ਕਰ ਰਹੇ ਹਨ। ਸਰਕਾਰ ਨੇ ਹਾਲ ਹੀ ਵਿੱਚ ਇੱਕ ਮਹੀਨੇ ਦੇ ਅੰਦਰ ਹੀ ਫਿਰ ਤੋਂ ਨਾਟਵਿਥਸਟੈਂਡਿੰਗ ਕਲੌਜ਼ ਦੀ ਵਰਤੋਂ ਕੀਤੀ ਹੈ। ਇਸ ਵਾਰ ਇਸ ਕਲੌਜ਼ ਦੀ ਵਰਤੋਂ ਤਿੰਨ ਕਾਨੂੰਨਾਂ ਨੂੰ ਲੈ ਕੇ ਕੀਤੀ ਗਈ, ਜੋ ਕਿ ਟਰਾਂਸਜੈਂਡਰ ਲੋਕਾਂ ਦੇ ਨਾਲ ਸੰਬੰਧਿਤ ਹਨ।
ਦੱਸ ਦਈਏ ਕਿ ਅਲਬਰਟਾ ਦੇ ਵਿੱਚ 16 ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਦੇ ਲਈ ਹਾਰਮੋਨ ਥੈਰੇਪੀ ਤੇ 18 ਸਾਲ ਤੋਂ ਘੱਟ ਦੇ ਲਈ ਜੈਂਡਰ ਅਫਰਮਿੰਗ ਸਰਜਰੀ ਤੇ ਪਾਬੰਦੀ ਹੈ। ਸਕੂਲਾਂ ਦੇ ਵਿੱਚ ਪ੍ਰੋਨਾਊਨ ਬਦਲਣ ਦੇ ਲਈ ਮਾਪਿਆਂ ਦੀ ਸਹਿਮਤੀ ਜ਼ਰੂਰੀ ਹੈ ਅਤੇ 12 ਸਾਲ ਤੋਂ ਵੱਧ ਉਮਰ ਦੇ ਟਰਾਂਸ ਐਥਲੀਟਸ ਨੂੰ ਔਰਤਾਂ ਦੀਆਂ ਖੇਡਾਂ ਦੇ ਵਿੱਚ ਖੇਡਣ ਤੋਂ ਰੋਕਣਾ ਵੀ ਸ਼ਾਮਿਲ ਹੈ। ਸਰਕਾਰ ਦੇ ਅਨੁਸਾਰ ਇਸ ਕਾਨੂੰਨ ਤੇ ਅਧਿਆਪਕਾਂ, ਡਾਕਟਰਾਂ ਅਤੇ ਕੋਚਿਸ ਦੇ ਨਾਲ ਸਲਾਹ ਮਸ਼ਵਰਾ ਕੀਤਾ ਗਿਆ ਸੀ। ਉੱਥੇ ਹੀ ਅਲਬਰਟਾ ਦੇ ਜਸਟਿਸ ਮਿਨਿਸਟਰ ਮਿਕੀ ਐਮਰੀ ਨੇ ਕਿਹਾ ਕਿ ਸਾਡਾ ਫਰਜ਼ ਹੈ ਕਿ ਅਸੀਂ ਨੌਜਵਾਨਾਂ ਅਤੇ ਉਹਨਾਂ ਦੇ ਪਰਿਵਾਰ ਦੀ ਸੁਰੱਖਿਆ ਕਰੀਏ। ਦੱਸ ਦਈਏ ਕਿ ਇਸ ਕਲੌਜ਼ ਦੇ ਤਹਿਤ ਜਿਹੜੇ ਲੋਕ ਸਰਕਾਰ ਦੀਆਂ ਇਹਨਾਂ ਪਾਲਿਸੀਜ਼ ਦੇ ਖਿਲਾਫ ਹਨ ਜਾਂ ਫਿਰ ਮੰਨਦੇ ਹਨ ਕਿ ਉਹਨਾਂ ਦੇ ਹੱਕਾਂ ਦੀ ਉਲੰਘਣਾ ਹੈ, ਤਾਂ ਉਹ ਹੁਣ ਇਸ ਨੂੰ ਅਦਾਲਤ ਦੇ ਵਿੱਚ ਚੁਣੌਤੀ ਨਹੀਂ ਦੇ ਸਕਦੇ ਹਨ। ਇਸ ਤੋਂ ਪਹਿਲਾਂ ਵੀ ਅਲਬਰਟਾ ਸਰਕਾਰ ਦੇ ਵੱਲੋਂ 51,000 ਅਧਿਆਪਕਾਂ ਨੂੰ ਕੰਮ ਤੇ ਵਾਪਸ ਲਿਆਉਣ ਦੇ ਲਈ ਨਾਟਵਿਥਸਟੈਂਡਿੰਗ ਕਲੌਜ਼ ਦੀ ਵਰਤੋਂ ਕੀਤੀ ਗਈ ਸੀ। ਕਿਊਬੈਕ ਦੇ ਡਰਾਈਵਰ ਜਿਨ੍ਹਾਂ ਦੇ ਕੋਲ Class 5 ਲਾਇਸੈਂਸ ਹੈ ਅਤੇ ਜਿਨ੍ਹਾਂ ਦੇ ਖਿਲਾਫ ਕੋਈ ਡਿਮੈਰਿਟ ਪੁਆਇੰਟਸ ਨਹੀਂ ਹਨ, ਹੁਣ ਉਹਨਾਂ ਨੂੰ ਅਗਲੇ ਸਾਲ ਆਪਣਾ ਲਾਇਸੈਂਸ ਰੀਨਿਊ ਕਰਵਾਉਣ ਦੇ ਲਈ ਲਗਭਗ $50 ਦੇਣੇ ਪੈਣਗੇ। ਦੱਸ ਦਈਏ ਕਿ ਇਹ ਫੀਸ ਇਸ ਸਾਲ ਦੇ ਮੁਕਾਬਲੇ ਤੋਂ ਲਗਭਗ 2 ਗੁਣਾ ਵੱਧ ਹੈ, ਜਿੱਥੇ ਹੁਣ ਇਸ ਸਾਲ ਦੇ ਵਿੱਚ ਫੀਸ $26.25 ਹੈ। ਉੱਥੇ ਹੀ SWAQ ਦੇ ਵੱਲੋਂ ਪਹਿਲਾਂ $121 ਦੀ ਫੀਸ ਲਗਾਉਣ ਦੇ ਬਾਰੇ ਵੀ ਸੋਚਿਆ ਜਾ ਰਿਹਾ ਸੀ। ਇਹਨਾਂ ਦੇ ਅਨੁਸਾਰ ਪਿਛਲੇ 4 ਸਾਲਾਂ ਤੋਂ ਕਿਊਬੈਕ ਦੇ ਡਰਾਈਵਰਾਂ ਨੂੰ ਲਾਇਸੈਂਸ ਦੇ ਨਾਲ ਜੁੜੇ ਇੰਸ਼ੋਰੈਂਸ ਪ੍ਰੀਮੀਅਮ ਦੇ ਵਿੱਚ ਵੀ ਛੋਟ ਮਿਲ ਰਹੀ ਹੈ। 2026 ਇਸ ਸਿਲਸਿਲੇ ਦਾ ਪੰਜਵਾਂ ਸਾਲ ਹੋਵੇਗਾ। Bell Canada enterprises ਨੇ ਆਪਣੇ ਨਾਨ ਯੂਨੀਅਨ ਮੈਨੇਜਮੈਂਟ ਸਟਾਫ ਦੇ ਵਿੱਚੋਂ 650 ਮੈਨੇਜਰਸ ਨੂੰ ਕਢਾਉਣ ਦਾ ਫੈਸਲਾ ਕੀਤਾ ਹੈ। ਇਸ ਦੇ ਨਾਲ ਹੀ ਬੈਲ ਮੀਡੀਆ ਨੇ 40 ਹੋਰ ਪੋਜੀਸ਼ਨਸ ਘੱਟ ਕੀਤੀਆਂ ਹਨ। ਕੰਪਨੀ ਨੇ ਕਿਹਾ ਹੈ ਕਿ ਇਹ ਕਦਮ 3 ਸਾਲਾਂ ਦੀ ਸਟ੍ਰੈਟੇਜਿਕ ਪਲਾਨ ਦਾ ਹਿੱਸਾ ਹੈ, ਜਿਸ ਦਾ ਮਕਸਦ ਮੁੱਖ ਕਾਰੋਬਾਰੀ ਖੇਤਰਾਂ ਦੇ ਵਿੱਚ ਸਥਿਰ ਵਿਕਾਸ ਪ੍ਰਾਪਤ ਕਰਨਾ ਹੈ। ਬੈਲ ਦੇ ਮੁਤਾਬਕ ਇਹ ਫੈਸਲਾ ਮੁਸ਼ਕਲ ਤਾਂ ਸੀ, ਪਰ ਬੇਹੱਦ ਹੀ ਜ਼ਰੂਰੀ ਵੀ ਸੀ ਅਤੇ ਉਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਵੀ ਕਰਨਗੇ। ਪਿਛਲੇ ਕੁਝ ਸਾਲਾਂ ਦੇ ਵਿੱਚ ਵੀ ਬੈਲ ਨੇ ਆਪਣੀ ਵਰਕਫੋਰਸ ਘਟਾਈ ਹੈ। ਸਾਲ 2024 ਦੇ ਵਿੱਚ ਕੰਪਨੀ ਨੇ ਦੇਸ਼ ਭਰ ਦੇ ਵਿੱਚ 4800 ਨੌਕਰੀਆਂ ਘੱਟ ਕੀਤੀਆਂ ਸਨ। ਇਸ ਤੋਂ ਇਲਾਵਾ ਬੈਲ ਨੇ 45 ਰੇਡੀਓ ਸਟੇਸ਼ਨਸ ਨੂੰ ਵੇਚਣ ਅਤੇ 100 ਤੋਂ ਵੱਧ ਦਾ ਸੋਰਸ ਸਟੋਰ ਬੰਦ ਕਰਨ ਦਾ ਐਲਾਨ ਵੀ ਕੀਤਾ ਸੀ। CANADA ਦੇ ਵਿੱਚ ਹੁਣ ਲੌਸਟ ਕੈਨੇਡੀਅਨਸ ਨੂੰ ਨਾਗਰਿਕਤਾ ਦੇਣ ਵਾਲਾ ਬਿੱਲ ਬੁੱਧਵਾਰ ਨੂੰ ਸੈਨੇਟ ਦੇ ਵਿੱਚ ਪਾਸ ਹੋ ਗਿਆ ਹੈ ਅਤੇ ਹੁਣ ਇਹ ਇੱਕ ਕਾਨੂੰਨ ਬਣਨ ਦੇ ਰਾਸਤੇ ਤੇ ਹੈ। ਦਰਅਸਲ ਇਸ ਦੇ ਨਾਲ ਉਹਨਾਂ ਲੋਕਾਂ ਨੂੰ ਨਾਗਰਿਕਤਾ ਮਿਲ ਸਕੇਗੀ ਜਿਨ੍ਹਾਂ ਦੇ ਜਨਮ CANADA ਤੋਂ ਬਾਹਰ ਹੋਏ ਹਨ ਅਤੇ ਉਹਨਾਂ ਦੇ ਮਾਪਿਆਂ ਦਾ ਜਨਮ ਵੀ ਕਿਸੇ ਹੋਰ ਦੇਸ਼ ਦੇ ਵਿੱਚ ਹੋਇਆ, ਪਰ ਹੁਣ ਉਹ ਕੈਨੇਡੀਅਨ ਨਾਗਰਿਕ ਹਨ। ਦਰਅਸਲ ਸਾਲ 2009 ਦੇ ਵਿੱਚ ਬਣੇ ਕਾਨੂੰਨ ਅਨੁਸਾਰ ਵਿਦੇਸ਼ ਦੇ ਵਿੱਚ ਜਨਮੇ ਕੈਨੇਡੀਅਨਸ ਆਪਣੇ ਬੱਚਿਆਂ ਨੂੰ ਸਿਰਫ ਉਦੋਂ ਹੀ ਨਾਗਰਿਕਤਾ ਦੇ ਸਕਦੇ ਸਨ ਜੇਕਰ ਉਹਨਾਂ ਦੇ ਬੱਚਿਆਂ ਦਾ ਜਨਮ CANADA ਦੇ ਵਿੱਚ ਹੀ ਹੋਇਆ ਹੋਵੇ। ਇਸ ਕਾਨੂੰਨ ਨੂੰ ਓਨਟਾਰੀਓ ਸੁਪੀਰੀਅਰ ਕੋਰਟ ਨੇ ਦਸੰਬਰ 2023 ਦੇ ਵਿੱਚ ਗੈਰ ਸੰਵਿਧਾਨਕ ਕਰਾਰ ਦਿੱਤਾ ਸੀ। ਹੁਣ ਨਵੇਂ ਬਿੱਲ ਦੇ ਮੁਤਾਬਕ ਜੇਕਰ ਪੇਰੈਂਟਸ ਨੇ ਆਪਣੀ ਜ਼ਿੰਦਗੀ ਦੇ ਕੁੱਲ 3 ਸਾਲ CANADA ਦੇ ਵਿੱਚ ਬਤੀਤ ਕੀਤੇ ਹਨ, ਤਾਂ ਹੋਰ ਦੇਸ਼ਾਂ ਦੇ ਵਿੱਚ ਜਨਮੇ ਬੱਚਿਆਂ ਨੂੰ ਵੀ ਕੈਨੇਡੀਅਨ ਨਾਗਰਿਕਤਾ ਮਿਲ ਸਕਦੀ ਹੈ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਨੇ ਉੱਤਰੀ ਖੇਤਰ ਦੇ ਵਿੱਚ ਇੱਕ ਮਹੱਤਵਪੂਰਨ ਪਾਵਰ ਟਰਾਂਸਮਿਸ਼ਨ ਲਾਈਨ ਨੂੰ ਤੇਜ਼ੀ ਦੇ ਨਾਲ ਮਨਜ਼ੂਰੀ ਦੇਣ ਵਾਲਾ ਇੱਕ ਬਿੱਲ ਪਾਸ ਕਰ ਦਿੱਤਾ ਹੈ। ਇਸ ਬਿੱਲ ਦੇ ਕਾਰਨ ਹੁਣ ਪ੍ਰਿੰਸ ਜਾਰਜ ਤੋਂ ਟੈਰਿਸ ਤੱਕ ਬਿਜਲੀ ਦੀ ਸਪਲਾਈ ਨੂੰ ਦੁੱਗਣਾ ਕਰਨ ਵਾਲੀ ਇਹ ਯੋਜਨਾ ਇੱਕ ਹੋਰ ਕਦਮ ਅੱਗੇ ਵਧ ਗਈ ਹੈ। ਇਸ North Coast Transmission Line project ਦਾ ਮਕਸਦ ਇਲਾਕੇ ਦੇ ਜ਼ਰੂਰੀ ਮਿਨਰਲ ਪ੍ਰੋਜੈਕਟਸ ਅਤੇ LNG ਟਰਮੀਨਲਸ ਦੇ ਲਈ ਬਿਜਲੀ ਦੀ ਸਪਲਾਈ ਵਧਾਉਣਾ ਹੈ। ਇਸ ਲਾਈਨ ਦੀ ਲਾਗਤ ਲਗਭਗ 6 ਬਿਲੀਅਨ ਡਾਲਰ ਦੱਸੀ ਗਈ ਹੈ ਅਤੇ CANADA ਇਨਫਰਾਸਟ੍ਰਕਚਰ ਬੈਂਕ ਇਸ ਦੇ ਲਈ BC hydro ਨੂੰ 140 ਮਿਲੀਅਨ ਡਾਲਰ ਦਾ ਕਰਜ਼ਾ ਦੇਵੇਗਾ। ਬਿੱਲ ਦੇ ਪ੍ਰਸਤਾਵ ਦੇ ਖਿਲਾਫ ਵਿਰੋਧੀ ਦਲਾਂ ਨੇ ਕਈ ਕੋਸ਼ਿਸ਼ਾਂ ਵੀ ਕੀਤੀਆਂ ਸਨ। BC conservative ਦਲ ਨੇ ਇਸ ਨੂੰ 6 ਮਹੀਨੇ ਤੱਕ ਰੋਕਣ ਦੀ ਮੰਗ ਕਰਦੇ ਹੋਏ ਦਾਅਵਾ ਕੀਤਾ ਸੀ ਕਿ ਸਰਕਾਰ ਨੂੰ ਇਸ ਲਾਈਨ ਨੂੰ ਬਣਾਉਣ ਦੇ ਲਈ ਇਸ ਬਿੱਲ ਦੀ ਜ਼ਰੂਰਤ ਹੀ ਨਹੀਂ ਹੈ। ਦੂਸਰੇ ਪਾਸੇ BC green party ਨੇ ਬਿੱਲ ਦੇ ਵਿੱਚ ਸੋਧ ਕਰਨ ਦੀ ਮੰਗ ਕੀਤੀ ਸੀ, ਜਿਸ ਦਾ ਉਦੇਸ਼ ਬਿਜਲੀ ਨੂੰ ਵੰਡਣ ਦੀਆਂ ਪ੍ਰਕਿਰਿਆਵਾਂ ਦੇ ਵਿੱਚ ਪਾਰਦਰਸ਼ਤਾ ਲਿਆਉਣਾ ਸੀ। ਗ੍ਰੀਨ ਦਲ ਨੇ ਇਹ ਵੀ ਆਰੋਪ ਲਗਾਇਆ ਕਿ ਇਸ ਪ੍ਰੋਜੈਕਟ ਦੇ ਲਈ ਸਥਾਨਕ ਫਸਟ ਨੇਸ਼ਨਸ ਦੇ ਨਾਲ ਢੁਕਵੀਂ ਗੱਲਬਾਤ ਨਹੀਂ ਕੀਤੀ ਗਈ, ਹਾਲਾਂਕਿ ਕੁਝ ਫਸਟ ਨੇਸ਼ਨਸ ਨੇ ਇਸ ਪ੍ਰੋਜੈਕਟ ਦਾ ਸਮਰਥਨ ਕੀਤਾ ਹੈ। ਅੰਤ ਦੇ ਵਿੱਚ BC NDP ਦੀਆਂ ਲੈਜਿਸਲੇਚਰ ਦੇ ਵਿੱਚ ਬਹੁਮਤ ਸੀਟਾਂ ਹੋਣ ਦੇ ਕਾਰਨ ਇਹ ਬਿੱਲ ਪਾਸ ਹੋ ਗਿਆ ਹੈ। CANADA ਦੀ ਫੌਜ ਇੱਕ ਵੱਡੀ ਸੰਖਿਆ ਦੇ ਵਿੱਚ ਸਿਵਲ ਵੋਲੰਟੀਅਰਸ ਦੀ ਭਰਤੀ ਕਰਨ ਦੀ ਯੋਜਨਾ ਬਣਾ ਰਹੀ ਹੈ, ਤਾਂ ਜੋ ਦੇਸ਼ ਦੀ ਸੁਰੱਖਿਆ ਨੂੰ ਹੋਰ ਮਜ਼ਬੂਤ ਬਣਾਇਆ ਜਾ ਸਕੇ। ਇਸ ਨਵੇਂ ਡਿਫੈਂਸ ਮੋਬਿਲਾਈਜੇਸ਼ਨ ਪਲਾਨ ਦੇ ਅਨੁਸਾਰ ਫੌਜ 3 ਲੱਖ ਵੋਲੰਟੀਅਰਸ ਨੂੰ ਇੱਕ ਸਹਾਇਕ ਫੌਜ ਦੇ ਵਿੱਚ ਭਰਤੀ ਕਰਨਾ ਚਾਹੁੰਦੀ ਹੈ। ਇਸ ਯੋਜਨਾ ਦਾ ਟੀਚਾ ਕੁਦਰਤੀ ਆਫਤਾਂ ਦੇ ਸਮੇਂ ਵੀ ਦੇਸ਼ ਦੀ ਮਦਦ ਕਰਨਾ ਹੈ। ਇਸ ਸਹਾਇਕ ਫੌਜ ਦੇ ਵਿੱਚ ਸਰਕਾਰੀ ਕਰਮਚਾਰੀਆਂ, ਬੈਂਕ ਕਰਮਚਾਰੀਆਂ ਅਤੇ ਮਕੈਨਿਕਸ ਵਰਗੇ ਆਮ ਨਾਗਰਿਕ ਵੀ ਸ਼ਾਮਲ ਹੋ ਸਕਦੇ ਹਨ। ਇਹਨਾਂ ਵੋਲੰਟੀਅਰਸ ਦੇ ਲਈ ਫਿਜ਼ੀਕਲ ਫਿਟਨੈਸ ਅਤੇ ਉਮਰ ਦੇ ਕਈ ਮਾਪਦੰਡ ਰੱਖੇ ਜਾਣਗੇ। ਉਹਨਾਂ ਨੂੰ ਸਾਲ ਦੇ ਵਿੱਚ ਸਿਰਫ 5 ਦਿਨ ਦੀ ਵਿਸ਼ੇਸ਼ ਟ੍ਰੇਨਿੰਗ ਦਿੱਤੀ ਜਾਵੇਗੀ, ਜਿਸ ਦੇ ਵਿੱਚ ਬੰਦੂਕ ਚਲਾਉਣਾ, ਟਰੱਕ ਚਲਾਉਣਾ ਅਤੇ ਡਰੋਨ ਚਲਾਉਣ ਵਰਗੇ ਹੁਨਰ ਸਿਖਾਏ ਜਾਣਗੇ। ਕੈਨੇਡੀਅਨ ਫੌਜ ਦੇ ਮੁਖੀ ਦਾ ਕਹਿਣਾ ਹੈ ਕਿ ਇਹ ਪਲਾਨ ਦੇਸ਼ ਨੂੰ ਸੰਭਾਵੀ ਸੰਕਟਾਂ ਦੇ ਲਈ ਤਿਆਰ ਰੱਖਣ ਲਈ ਜ਼ਰੂਰੀ ਹੈ। ਰੱਖਿਆ ਮੰਤਰੀ ਡੇਵਿਡ ਮੈਕਗਿੰਟੀ ਨੇ ਵੀ ਇਸ ਵਿਚਾਰ ਦਾ ਸਮਰਥਨ ਕੀਤਾ ਹੈ ਅਤੇ ਫਿਨਲੈਂਡ ਅਤੇ ਸਵੀਡਨ ਵਰਗੇ ਦੇਸ਼ਾਂ ਦਾ ਹਵਾਲਾ ਦਿੱਤਾ, ਜਿੱਥੇ ਇਸ ਤਰ੍ਹਾਂ ਦੀਆਂ ਨਾਗਰਿਕ ਫੌਜਾਂ ਪਹਿਲਾਂ ਹੀ ਸਫਲਤਾਪੂਰਵਕ ਕੰਮ ਕਰ ਰਹੀਆਂ ਹਨ। ਹਾਲਾਂਕਿ ਇਸ ਪਲਾਨ ਨੂੰ ਲਾਗੂ ਕਰਨ ਦੇ ਵਿੱਚ ਕਈ ਚੁਣੌਤੀਆਂ ਵੀ ਆ ਸਕਦੀਆਂ ਹਨ, ਕਿਉਂਕਿ ਫੌਜ ਇਸ ਸਮੇਂ ਆਮ ਫੌਜੀਆਂ ਦੀਆਂ ਵੈਕੈਂਸੀਜ਼ ਨੂੰ ਭਰਨ ਦੇ ਲਈ ਪਹਿਲਾਂ ਹੀ ਸੰਘਰਸ਼ ਕਰ ਰਹੀ ਹੈ। ਫਿਰ ਵੀ ਸਰਕਾਰ ਦਾ ਕਹਿਣਾ ਹੈ ਕਿ ਰੱਖਿਆ ਬਜਟ ਦੇ ਵਿੱਚ ਵਾਧਾ ਕਰਨ ਤੋਂ ਬਾਅਦ ਭਰਤੀ ਦੇ ਵਿੱਚ ਕਾਫੀ ਹੱਦ ਤੱਕ ਸੁਧਾਰ ਹੋਇਆ ਹੈ।
Calgary international airport ਤੇ ਪੁਲਿਸ ਨੇ 12 ਲੱਖ ਡਾਲਰ ਦਾ ਨਸ਼ੀਲਾ ਪਦਾਰਥ ਬਰਾਮਦ ਕੀਤਾ ਹੈ। ਚਾਰ ਸੂਟਕੇਸਿਸ ਦੇ ਵਿੱਚੋਂ 60 ਕਿਲੋਗ੍ਰਾਮ ਕੈਨੇਬਿਸ ਰੇਜ਼ਿਨ ਬਰਾਮਦ ਕੀਤੀ ਗਈ। ਇਹ ਵੱਡੀ ਕਾਰਵਾਈ 14 ਨਵੰਬਰ ਨੂੰ ਹੋਈ, ਜਦੋਂ ਹਵਾਈ ਅੱਡੇ ਦੇ ਸੁਰੱਖਿਆ ਅਧਿਕਾਰੀਆਂ ਨੂੰ ਚਾਰ ਸੂਟਕੇਸਿਸ ਦੀ ਐਕਸ-ਰੇ ਜਾਂਚ ਤੋਂ ਬਾਅਦ ਸ਼ੱਕ ਹੋਇਆ। ਸੂਟਕੇਸਿਸ ਦੇ ਅੰਦਰ ਕੰਬਲਾਂ ਦੇ ਵਿੱਚ ਲਪੇਟੇ ਹੋਏ ਵੈਕਿਊਮ ਸੀਲਡ ਪੈਕੇਜ ਮਿਲੇ, ਜਿਨ੍ਹਾਂ ਦੇ ਵਿੱਚ ਕੈਨੇਬਿਸ ਰੇਜ਼ਿਨ ਭਰਿਆ ਹੋਇਆ ਸੀ। ਪੁਲਿਸ ਨੇ ਸਰਵੇਲੈਂਸ ਫੁਟੇਜ ਦੀ ਮਦਦ ਦੇ ਨਾਲ ਦੋ ਸ਼ੱਕੀ ਵਿਅਕਤੀਆਂ ਦੀ ਪਹਿਚਾਣ ਕੀਤੀ ਹੈ ਅਤੇ ਉਹਨਾਂ ਨੂੰ ਵੈਨਕੂਵਰ ਜਾਣ ਵਾਲੀ ਫਲਾਈਟ ਤੇ ਚੜ੍ਹਨ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦਾ ਮੰਨਣਾ ਹੈ ਕਿ ਦੋਵੇਂ ਵਿਅਕਤੀ ਸ਼੍ਰੀਲੰਕਾ ਜਾਣ ਦੀ ਯੋਜਨਾ ਬਣਾ ਰਹੇ ਸਨ। ਇਸ ਮਾਮਲੇ ਦੇ ਵਿੱਚ ਹੁਣ 27 ਸਾਲਾ ਕੌਡੀ ਕਾਰਲ ਅਤੇ 34 ਸਾਲਾ ਕੈਰੀ ਡੈਨੀਅਲ ਤੇ ਨਸ਼ਾ ਤਸਕਰੀ ਅਤੇ ਨਸ਼ਾ ਵਿਦੇਸ਼ ਭੇਜਣ ਦੇ ਦੋਸ਼ ਲਗਾਏ ਗਏ ਹਨ ਅਤੇ ਦੋਨਾਂ ਨੂੰ ਜਨਵਰੀ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ BTV Broadcasting. Be positive, be yourself.